ਲੱਗੇ ਮੱਥਾ ਟੇਕਣ ਬੰਦੇ।
ਮੱਥਾ ਟੇਕਣ ਲੱਗ ਗਿਆ। ਬਜ਼ੁਰਗ ਆਦਮੀ, ਆਦਮੀ ਵੀ ਠੀਕ ਹੈ।
ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਨਵੇਂ ਬਲੌਗ 'ਚ। ਚੱਲ ਰਿਹਾ ਜੀ ਕੱਦੂ, ਕੱਦੂ ਨਾਲ ਕੱਦੂ ਹੋ ਗਏ। ਅੱਜ ਸ਼ੁਰੂ ਕਰਤਾ ਕੰਮ ਬਾਈ, ਡੈਡੀ ਲੱਗਿਆ ਹੋਇਆ ਕਰਨ। ਇੱਧਰ ਭਾਣਜਾ ਵੀ ਆਇਆ ਹੋਇਆ, ਭਾਣਜੇ ਨੂੰ ਮਿਲੋ ਜੀ ਆਪਣੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਠੀਕ ਹੈ ਜੀ।
ਕੱਦੂ ਲੱਗੇ ਕਰਨ ਜੀ ਅੱਜ?
ਹਾਂਜੀ।
ਠੀਕ ਹੈ ਜੀ। ਬਾਕੀ ਆਹ ਪਾਣੀ ਨੇ ਆਪਣੀ ਬਾਈ ਚਵੱਚੀ ਪਾੜਤੀ, ਇਹਦੇ ਮਾੜੇ ਜਿਹੇ ਰਤੇ ਲਾ ਦੇਣੇ ਆਪਾਂ ਨੇ ਇੱਧਰ ਸਾਈਡ ਸਾਈਡ ਤੇ, ਸੀਮੈਂਟ ਲਿਆ ਕੇ ਥੋੜਾ ਜਿਹਾ ਸੈੱਟ ਕਰਕੇ ਲਾ ਦੇਣੀ ਮਨਿੰਦਰ, ਠੀਕ ਆ? ਮੌਸਮ ਠੰਡਾ ਹੈ ਨਾ, ਨਜ਼ਾਰਾ ਮੌਸਮ ਬਣਿਆ ਹੋਇਆ, 2 ਦਿਨ ਹੋ ਗਏ।
ਹਾਂ।
ਜਿੱਦਣ ਦਾ ਮੀਂਹ ਬਣਿਆ, ਨਹੀਂ ਖੜ ਨਹੀਂ ਤਾਂ ਹੋਣਾ ਧੁੱਪ 'ਚ ਆਪਾਂ ਨੇ।
ਹਾਂ, ਸਹੀ ਗੱਲ ਹੈ।
ਸਹੀ ਗੱਲ ਆ ਜੀ?
ਸਹੀ ਗੱਲ।
ਨਜ਼ਾਰਾ ਜੀ। ਪਹਿਲਾਂ ਨਹੀਂ ਤਾਂ ਨਾ।
ਪਹਿਲਾਂ।
ਉਹ ਸਾਹਮਣੇ ਝੱਲੀਆਂ ਪਿੰਡ ਆ, ਇਹ ਝੱਲੀਆਂ ਦੀ ਜ਼ਮੀਨ ਆ ਬਾਈ, ਝੱਲੀਆਂ 'ਚ ਪੈਂਦੀ ਆ। ਬਾਕੀ ਆਹ ਕਿਆਰਾ ਭਰ ਗਿਆ, ਆਹ ਹੋ ਗਿਆ ਇੱਧਰ।
ਉਰੇ ਲਾ ਦਈਏ।
ਕਿੱਲਾ ਸਵਾ ਕਿੱਲਾ ਇਹ ਹੋ ਗਿਆ। ਹੈਂ?
ਉਰੇ ਲਾ ਦਈਏ ਪੈਪ। ਓਵਰਫਲੋ ਪਾਣੀ ਨਿਕਲਣਾ।
ਓਵਰਫਲੋ? ਥੈਲੇ ਦੱਬਣੇ ਇੱਥੇ ਤਾਂ, ਥੈਲੇ ਲਾ ਦੇਣੇ ਪੁੱਤ। ਬਾਕੀ ਇੱਧਰ ਹੁਣ ਗਈ ਲਾਈਟ ਭੱਜ, ਆ ਜਾਣੀ ਜੀ 12 ਵਜੇ, 12 ਵਜੇ ਲਾਈਟ ਆਊਗੀ ਹੁਣ ਮਨਿੰਦਰ।
ਫਿਰ 12 ਵਜੇ।
12 ਵਜੇ। ਤਕਰੀਬਨ ਸਾਡੇ ਲਾਗ ਲਾਗ ਜੀਰੀ ਸ਼ੁਰੂ ਹੋ ਗਈ ਸਭ ਦੀ, ਪਾਣੀ ਛੱਡਤਾ ਸਭ ਨੇ। ਮੀਂਹ ਤੇ ਬਾਅਦ ਮਾੜਾ ਜਿਹਾ ਹੌਸਲਾ ਹੋਇਆ ਨਾ ਮਨਿੰਦਰ ਵੀ ਜੀਰੀ ਲਾ ਦਈਏ।
ਹਾਂ।
ਹਨਾ, ਜੇ ਮੀਂਹ ਨਾ ਪੈਂਦਾ ਫਿਰ ਤਾਂ ਮੀਂਹ ਨਾ ਪੈਂਦਾ ਮਾੜਾ ਫਿਰ ਤਾਂ ਔਖਾ ਤਾ ਕੰਮ।
ਘਰਾਂ 'ਚ ਬੈਠੇ ਤੇ। ਔਖਾ ਹੀ ਤਾ ਜੀ, ਔਖਾ।
ਹਨਾ? ਹੁਣ ਮਿਸਤਰੀ ਲਾ ਕੇ ਦੱਸੂਗਾ ਵੀ ਐਂ ਲਵਾ ਦਿਓ ਇੱਟਾਂ, ਇਹਨੇ ਤਾਂ ਅੱਜ ਚਲੇ ਜਾਣਾ।
ਇਹ ਨਹੀਂ, ਤੁਹਾਡੇ ਪਾਣੀ ਨੇ ਫੇਰ ਤੋੜ ਦੇਣੀ ਹੈ, ਐਸ ਲੋਟ ਲਵਾ ਦਿਓ ਮੇਰੀ ਮੰਨ ਲਓ।
ਠੀਕ ਹੈ ਜੀ, ਐਸ ਲੋਟ ਲਓ।
ਐਂ ਲਾ ਕੇ ਨਾ।
ਮੋਗਾ ਕਿੱਧਰ ਰੱਖੀ?
ਇੱਕ ਐਂ ਲਾ ਕੇ। ਉਰੇ ਲਾ ਕੇ, ਆਹ ਇੱਧਰ ਨੂੰ ਜਾਣੇ ਦਾ।
ਠੀਕ ਹੈ।
ਹੈਨਾ? ਫਿਰ ਉਰੇ ਲਾ ਕੇ ਜਾ ਕੇ, ਉਰੇ ਚੜ੍ਹ ਕੇ ਉੱਪਰ ਨੂੰ ਐਨੀ ਆ, ਫਿਰ ਉਰੇ ਤੇ ਆਣੀ ਆ।
ਠੀਕ ਹੈ। ਆਹ ਪਾਈਪਾਂ ਲਾ ਦੂੰਗੇ। ਪਾਣੀ ਨਾਲ ਪੜਦੀਆਂ, ਪ੍ਰੈਸ਼ਰ ਹੀ ਬਹੁਤ ਆ ਮਨਿੰਦਰ ਯਾਰ।
ਇੱਕ
ਪਹਿਲਾਂ ਆਪਣੀ ਮੋਟਰ ਬਾਈ ਉਹ ਸਾਹਮਣੇ ਆ, ਬਾਈ ਨੇ ਉਹਨੇ ਚਲਾਈ ਤੀ, ਝੱਲੀਆਂ ਵਾਲਿਆਂ ਨੇ, ਉਹਨਾਂ ਦੀ ਜੀਰੀ ਲੱਗ ਗਈ ਉਹ ਸਾਹਮਣੇ, ਉਹ ਚਮਕਦੀ ਦੇਖੋ। ਪਹਿਲਾਂ 2-3 ਦਿਨ ਉਰੇ ਤੇ ਮੋਟਰ ਚੱਲਦੀ ਰਹੀ, ਖਾਲ ਪਾਈ ਇੱਥੇ ਆ ਸਾਈਡ ਸਾਈਡ ਭਰ ਲਿਆ, ਚਲੋ ਵਧੀਆ ਉਹਨਾਂ ਦਾ ਸਰ ਗਿਆ।
ਕਿਹਨੇ ਚਲਾਈ ਸੀ?
ਉਹ ਬਾਈ ਆ, ਉਹ ਸਾਹਮਣੇ ਵਾਲਿਆਂ ਨੇ, ਉਹ ਜੀਰੀ ਲਾਤੀ ਉਹਨਾਂ ਨੇ।
ਕੀ ਚਲਾਉਣ ਦਈ ਤੀ?
ਹਾਂਜੀ, ਅਸੀਂ ਦੇਤੀ, ਅਸੀਂ ਕਿਹਾ ਚਲਾ ਲਓ ਬਾਈ, ਕੋਈ ਗੱਲ ਨਹੀਂ। ਕਿਆ ਕਰਨ ਲੱਗਿਆ ਹੁਣ ਇੱਥੇ? ਉਹ ਕੈੜਾ ਨਹੀਂ, ਇੱਥੇ ਤਾਂ ਮਿੱਟੀ ਸਮਾਂ ਉਹ ਚੱਕਣੀ ਆ।
ਹਾਂ।
ਬਾਈ ਇਹ ਨਹੀਂ ਬੰਦਾ ਸਾਡਾ ਘਰਾਂ ਟਿਕਦਾ, ਇਹ ਕਹੀ ਜਾਂਦਾ ਚੱਲ ਮਾਮੇ ਚੱਲੀਏ ਖੇਤਾਂ ਨੂੰ, ਚੱਲ ਚੱਲੀਏ।
ਰੋਟੀ ਖਾ ਕੇ ਜਦੇ ਆ ਗਏ ਬਸ ਅਸੀਂ। ਹਾਜ਼ਰੀ ਦੀਆਂ ਖਾਧੀਆਂ ਦੋ ਦੋ ਤਿੰਨ ਤਿੰਨ ਰੋਟੀਆਂ, ਕਿ ਨਹੀਂ ਮਨਿੰਦਰਾ?
ਹਾਂ।
ਬਾਕੀ ਮੇਰੀ ਚੌੜੀ ਉਹ ਚੌੜੀ ਕਹੀ ਉਹ ਪਈ ਆ, ਬੱਟ ਲਿਪਦੇ ਅਸੀਂ ਉਹ ਹੁਣ ਪਰ ਲਈ। ਤੂੰ ਬਹਿ ਜਾ ਯਾਰ, ਮੈਂ ਆਪੇ ਲਿਪ ਲੈਣੀ।
ਕਿਹੜੀ ਕਰਨੀ?
ਉਹ ਪਰਾਂ ਵਾਲੀ।
ਆਹਾ।
ਉਹ ਸਾਹਮਣੇ।
ਉਹ ਸਾਹਮਣੇ। ਕਾਗਜ਼ ਲਾ ਦੇਣਾ ਤਾ ਯਾਰ, ਤੁਸੀਂ ਕੱਲ ਬਹੁਤ ਮਾੜਾ ਕੰਮ ਕਰਿਆ।
ਬਹੁਤ ਕਰਿਆ?
ਹੋਰ।
ਤੁਸੀਂ ਆਏ ਤਾਂ ਹੈ ਨਹੀਂ, ਤੁਸੀਂ ਕਹਿੰਦੇ ਕੱਲ੍ਹ ਨੂੰ ਲਾ ਦੂੰਗੇ ਕਾਗਜ਼।
ਸਾਨੂੰ ਕਿਹੜਾ ਪਤਾ ਤੇ ਭਰ ਕੇ ਬਹਿ ਜਾਣਾ।
ਅਸੀਂ ਤਾਂ ਭਰ ਦੇਣਾ, ਭਰਨਾ ਹੀ ਤਾਂ, ਲਾਈਟ ਆ ਗਈ ਸੀ ਰਾਤ ਨੂੰ, ਸਾਰੀ ਰਾਤ ਚਲੀ ਗਈ, ਭਰਨਾ ਹੀ ਤਾਂ।
ਕਿਹੜਾ ਬੀਜ ਲਾਉਣਾ ਉਰੇ?
ਉਰੇ ਲਾਉਣਾ 110।
7301।
7301 ਉੱਧਰ ਲਾਉਂਗੇ ਦੂਜੇ, ਉਹ ਉੱਪਰਲੇ ਖੇਤਾਂ 'ਚ।
ਉਰੀ ਲਾਉਣਾ ਉਹ ਵੀ?
ਹਾਂ, ਉਰੀ ਲਾਉਣਾ।
ਸਾਰਾ ਹੀ?
ਨਾ, 2 ਕਿੱਲੇ, ਬਾਕੀ ਉੱਧਰ ਲਾਉਂਗੇ ਰੇਤੇ ਵਾਲੇ।
3 ਕਿੱਲੇ 110, 2 ਕਿੱਲੇ 7301।
ਹਾਂਜੀ, ਉਰੇ 5 ਕਿੱਲੇ ਆ, 5.5 ਕਿੱਲੇ। ਬਸ ਕਰੋ, ਦਮ ਦੂਮ ਲੈ ਲਓ। ਉਹ ਭਾਈ ਸਾਹਿਬ, ਨਾਨੇ ਨੂੰ ਕਹਿ ਰੋਟੀ ਲਿਆਂਦੀ ਤੇ ਰੋਟੀ ਖਾ ਲਾ।
ਉਹ ਕੱਦੂ ਕਰਕੇ ਖਾਊਗਾ ਉਹ।
ਕੱਦੂ ਕਰ, ਹਾਂ, ਉੱਧਰ ਵੀ ਕਿੱਲਾ ਭਰ ਗਿਆ ਭਾਈ ਸੂਏ ਪਾਰ, ਉਹਦਾ ਵੀ ਕੱਦੂ ਹੋਊਗਾ। ਨਹੀਂ ਹੁਣ ਕਰੂੰਗਾ, ਨਹੀਂ ਦੁਪਹਿਰ ਤੱਕ ਹੋ ਜਾਊਗਾ। ਜੇ ਪਾਣੀ ਘੱਟ ਵੱਧ ਹੋਇਆ, ਲਾਈਟ ਭੱਜ ਗਈ, ਮਨਿੰਦਰ ਸ਼ਾਮ ਤੱਕ ਆਊਗਾ। ਜੇ ਦੁਪਹਿਰੇ ਨੂੰ 12 ਕੁ ਵਜੇ ਲਾਈਟ ਆ ਗਈ, 2 ਕੁ ਵਜੇ ਤੱਕ ਭਰ ਜਾਣਾ ਉਹਨੇ, ਫਿਰ ਕੱਦੂ ਕਰ ਦੂੰਗੇ ਉਹਦਾ।
ਉਹ ਤਾਂ ਤੁਸੀਂ ਉਹ ਕਰਨਾ।
ਕਾਹਤੇ?
ਮੈਂ ਤਾਂ ਚੱਲਿਆ।
ਚੱਲਿਆ? ਚੱਲ ਭਾਈ, ਉੱਥੇ ਜਾ ਕੇ ਕਰ ਲਈ ਹੁਣ ਕੱਦੂ। ਇੱਥੇ ਦਾ ਤਾਂ ਕਰਾਤਾ ਜਿੰਨਾ ਕਰਾਉਣਾ ਤਾ। ਹੁਣ ਕਦ ਆਊਂਗਾ ਫਿਰ ਛੁੱਟੀਆਂ 'ਚ?
ਹਾਂ।
ਕਿਹੜੀਆਂ ਛੁੱਟੀਆਂ 'ਚ?
ਸਰਦੀਆਂ ਦੀਆਂ 'ਚ।
ਸਰਦੀਆਂ, ਬੱਲੇ ਬੱਲੇ ਬੱਲੇ। 6 ਮਹੀਨੇ ਤੱਕ ਦੱਸਦਾ ਬਾਈ, 6 ਮਹੀਨੇ ਤੱਕ ਆਊਂਗਾ ਕਹਿੰਦਾ, ਸਰਦੀਆਂ 'ਚ ਆਊਂਗਾ ਹੁਣ।
ਵਿੱਚ ਨੂੰ ਆ ਜਾਊਗਾ ਗੇੜਾ ਗੂੜਾ ਮਾਰਨ।
ਗੇੜਾ ਮਾਰ ਜੇ ਕਰੀਂ ਯਾਰ, ਐਂ ਨਾ ਕਰੀਂ। ਐਂ ਤਾਂ ਮੈਂ ਵੀ ਗੇੜਾ ਮਾਰ ਜੇ ਕਰੂੰਗਾ ਜਾਂ ਮੇਰਾ ਟਾਈਮ ਲੱਗਦਾ ਉੱਧਰ ਨੂੰ। ਠੀਕ ਨੀ? ਜਾਂ ਤੈਨੂੰ ਦੋ ਇੱਕ
ਤੇ ਆਹ ਇੱਟ ਚੱਕ ਕੇ ਨਾ ਦੱਬਿਓ ਪੈਰ।
ਠੀਕ। ਜਾਂ ਤੈਨੂੰ ਇੱਕ ਦੋ ਛੁੱਟੀਆਂ ਆ ਗਈਆਂ, ਤੂੰ ਆ ਜੇ ਕਰੀਂ।
ਹਾਂ।
ਠੀਕ ਆ? ਹੋਰ ਕੋਈ ਗੱਲਬਾਤ?
ਬਸ।
ਹੋਮਵਰਕ ਤਾਂ ਸਕੂਲ ਵਾਲਾ ਸਾਰਾ ਕਰਤਾ ਹਨਾ?
ਹੋਰ।
ਕੰਪਲੀਟ ਕਰ ਲਿਆ ਬਾਈ ਮੁੰਡੇ ਨੇ ਉਰੇ ਆ ਕੇ।
ਪੜ੍ਹਦਾ ਵੀ, ਐਸੀ ਗੱਲ ਨਹੀਂ ਬਾਈ, ਪੜ੍ਹਦਾ ਵੀ ਬਥੇਰਾ ਏ ਸਾਡਾ ਭਾਣਜਾ, ਕੰਮ ਵੀ ਬਥੇਰਾ ਕਰਦਾ ਏ। ਕਹਿੰਦੇ ਇੰਟਰਵਿਊ ਲੈਣੀ ਆ ਤੇਰੀ ਬਾਈ, ਕਮੈਂਟ ਕਰਦੇ ਆ।
ਨਹੀਂ।
ਹੈਂ ਬਾਈ, ਇਹਦੇ ਨਾਲ ਗੱਲ ਕਰੋ ਬਾਈ। ਇੰਟਰਵਿਊ ਕਾਹਦੇ ਨਹੀਂ ਦੇਣੀ ਮਨਿੰਦਰ ਸਿੰਘ? ਦੱਸੋ ਜੀ। ਉਹ ਆਹੀ ਗੱਲਾਂ ਬਾਤਾਂ ਕਰਨੀਆਂ ਜਿਹੜੀਆਂ ਆਪਾਂ ਕਰਦੇ ਆ, ਹੋਰ ਕਿਆ ਹੁੰਦਾ, ਇੰਟਰਵਿਊ ਕਿਆ ਕਰਨੀ ਆ? ਦੇ ਦਿੰਦੇ ਆ, ਬੁਲਾ ਲੈਂਦੇ ਆ ਕਿਸੇ ਪੱਤਰਕਾਰ ਨੂੰ, ਦੇਖ ਲਾ ਨਿਊਜ਼ ਵਾਲੇ ਨੂੰ। ਕਦੇ ਵੀ ਨਹੀਂ। ਚੱਲ ਮੈਨੂੰ ਦੇ ਦੀਂ, ਮੈਂ ਤਾਂ ਦੇ ਦੂੰਗਾ ਇੰਟਰਵਿਊ।
ਨਹੀਂ।
ਹਾਂ, ਮੈਨੂੰ ਵੀ ਨਹੀਂ ਦੇ ਸਕਦਾ। ਉਹ ਹੌਲੀ ਹੌਲੀ ਕੱਟ ਕੱਟ ਕੇ ਆਪਾਂ ਪਾ ਦੂੰਗੇ, ਕੋਈ ਗੱਲ ਨਹੀਂ। ਇੰਟਰਵਿਊ ਤੇ ਮੰਨਦਾ ਨਹੀਂ ਬਾਈ ਬੰਦਾ। ਜੇ ਇਹਨੂੰ ਕਹਿ ਦਈਏ ਇੰਟਰਵਿਊ ਦੇਣੀ, ਨਹੀਂ, ਇੰਟਰਵਿਊ ਨਹੀਂ ਦੇਣੀ ਕਹਿੰਦਾ ਮੈਂ। ਉਹ ਭਾਣਜਾ ਤੇਗਵੀਰ ਦੀ ਦਵਾ ਦਈਏ ਫਿਰ ਇੰਟਰਵਿਊ।
ਦਵਾ ਦਿਓ।
ਇਹਨੇ ਮੈਨੂੰ ਲੱਗਦਾ ਇਹਨੇ ਐਂ ਕੰਮ ਕਰ ਜਾਣਾ, ਦੇਖ ਲੈ। ਪੈਪ ਇਹਨੇ ਫਿੱਟ ਕਰ ਦੇਣੇ ਮੈਨੂੰ ਲੱਗਦਾ।
ਕਰ ਦਵਾਂ ਆ?
ਬਿਨਾਂ ਸੀਮੈਂਟ ਤੇ ਉਹ ਕਰ ਦੇਣੇ ਮੈਨੂੰ ਲੱਗਦਾ।
ਬਿਨਾਂ ਸੀਮੈਂਟ ਤੇ ਉਹ ਕਰ ਦਿੰਦੇ, ਇਹ ਤਾਂ ਪੱਕੇ ਕੰਮ।
ਹਾਂ। ਵੱਟ ਪਰ ਦੇਖ ਲਾ, ਚੱਕਤਾ ਤਾਂ ਨਾਨੇ ਨੇ, ਮਿੱਟੀ ਲਾ ਦਈਏ ਹੁਣ ਉੱਥੇ। ਕਰਤਾ ਬਾਈ ਸੈੱਟ ਆ, ਦੇਖ। ਮਿਸਤਰੀ ਵੀ ਆ, ਸਾਰੇ ਕੰਮ ਜਾਣਦਾ। ਲੋ ਜੀ ਬਾਈ, ਆ ਗਏ ਬੰਦੇ, ਪਹੁੰਚ ਗਏ। ਪਨੀਰੀ ਲਿਆਂਦੀ ਪੱਟ, ਲਿਆਂਦੀਆਂ ਤਿੰਨ ਪੰਡਾਂ। ਦੇਖਦੇ ਆ ਹੁਣ ਸਾਹਿਬਜ਼ਾਦੇ ਦੇ ਲਾਗੇ ਆ ਅੱਧਾ ਕਿੱਲਾ ਪਹਿਲਾਂ, ਉਹਦਾ ਘਟ ਗਿਆ ਥੋੜ੍ਹਾ ਪਨੀਰੀ ਹੈ।
हाँ, हाँ जी।
ਚੱਲ ਤੇ ਟੇਕਦੇ ਆ ਹੁਣ ਮੱਥਾ, ਲੱਡੂ ਲਿਆਂਦੇ ਆਪਾਂ ਨੇ ਬਾਈ।
ये नहीं खोलिए। ऊपर लिए।
ਬੰਦੇ ਪਹੁੰਚ ਗਏ, ਅੱਠ ਬੰਦੇ ਹੋ ਗਏ ਹੁਣ, ਦੋ ਬੰਦੇ ਹੋਰ ਆ ਗਏ ਕੱਲ੍ਹ। ਪਾਰਟੀ ਬਣ ਗਈ ਪੂਰੀ ਇਹਨਾਂ ਦੀ। ਤਾਰ ਲਓ ਹੇਠਾਂ ਪਹਿਲਾਂ। ਸਪਰਿੰਗ ਆ ਗਿਆ ਹੁਣ, ਉੱਪਰ ਚੱਕ ਕੇ ਤਾਰੋ। ਚੱਕਦੇ ਤਾਂ ਹੈ ਨਹੀਂ ਤੁਸੀਂ ਉੱਪਰ, ਇਹ ਇੱਥੇ ਰੱਖੋ।
ਖੋਲ ਦੇ।
ਬੰਦੇ ਉਹ ਇੱਕ ਉਹ ਪਿੱਛੇ ਆਉਂਦਾ। ਅੱਛਾ, ਲਾਂਗਰੀ ਰੋਟੀ ਬਣੀ ਨਹੀਂ ਹਲੇ?
ਬਹੁਤ ਬਣ ਗਿਆ।
ਹਾਂ।
आ रहा, वो भी रोटी खा रहा था।
ਅੱਛਾ, ਦੁਪਹਿਰੇ ਦਾ ਵੀ ਬਣਾ ਲਿਆ। ਚੱਕ ਲਓ, ਚੱਕ ਲਓ।
ਪਹਿਲਾਂ ਯਾਰ ਇਹ ਲੱਗੇ।
ਹਾਂ, ਹਾਂ, ਪਹਿਲਾਂ ਇਹ ਲਾਉਣਾ ਬੜਾ ਖੇਤ।
हाँ।
ਕੱਦੂ ਕਰਤਾ ਤਾ ਬਾਈ ਉਰੇ ਆਪਾਂ ਨੇ, ਹੋ ਗਿਆ ਤਕਰੀਬਨ 2.5 ਕਿੱਲਿਆਂ ਦਾ।
ਇਹ ਲਾਉਣ ਲੱਗੇ ਆਪਾਂ ਵੈਰਾਈਟੀ 110 ਪਹਿਲਾਂ ਬਾਈ।
अच्छा, तो फेर एबो सब।
ਪਨੀਰੀ ਵਧੀਆ ਪੂਰੀ ਤਿਆਰ ਆ ਐਨ। ਛੋਟੀ ਨਹੀਂ ਹੈ, ਨਾ ਬੜੀ ਆ ਬਹੁਤੀ, ਸਾਈਜ਼ ਵਧੀਆ। ਪਾਣੀ ਜ਼ਿਆਦਾ ਹੀ ਆ ਖੇਤ 'ਚ, ਲੋਟ ਰਹਿਣਾ। ਕੱਦੂ ਕੱਲ੍ਹ ਦਾ ਕਰਿਆ ਆਪਾਂ ਨੇ ਸਾਰਾ ਇਹ। ਤਿੰਨ ਖੇਤ ਹੋ ਗਏ ਉਰੇ। ਦੇਖ ਲਓ ਕਿੱਧਰ ਨੂੰ ਚੱਲਣਾ ਕੰਮ। ਉੱਧਰ ਤੇ ਇੱਧਰ ਤੇ ਲੱਗ ਜਾਓ, ਉੱਧਰ ਨੂੰ। ਇੱਧਰ ਤੇ ਉੱਧਰ ਨੂੰ ਲੱਗ ਜਾਓ। ਕਿਆ ਚੱਕਰ, ਹਵਾ ਦਾ ਚੱਕਰ?
हवा ई बहे कि ऊ बहे, अना नहीं लगेबो ना, सब काम करते।
हाँ, अखन हवा नहीं
ਮੈਨੂੰ ਲੱਗਦਾ ਦੱਖਣ ਚੱਲਦਾ, ਹਵਾ ਐ ਚੱਲਦਾ ਮੈਨੂੰ ਲੱਗਦਾ।
हवा तो यहीं चलता।
ਹਾਂ, ਦੱਖਣ ਚੱਲਦਾ।
वो बगल से
चलो।
ਲੱਡੂ ਤਾਂ ਖਾ ਲੈਂਦੇ ਪਹਿਲਾਂ ਹੁਣ।
हाँ, ਮੱਥਾ ਟੇਕ ਲਾ।
ਹਾਂ, ਮੱਥਾ ਟੇਕ ਲਾ, ਸਾਰੇ ਭੱਜਿਓ ਹੁਣ।
देखो ना।
कथी? मिठाई।
ਹਾਂ, ਮਿੱਠਾ ਚੱਕੋ, ਉਹਦੇ ਡੱਕਾ ਲਾ ਦਿਓ ਥੋੜ੍ਹਾ ਜਿਹਾ, ਫਿਰ ਲਾਈ ਜਾਇਓ ਜਿੱਥੇ ਲਾਉਣਾ।
कोन में लगेबो डक्का?
ਆਹ ਕੋਨੇ 'ਚ ਲਾ ਦਿਓ, ਕੋਈ ਬਾਤ ਨਹੀਂ। ਕਰੋ ਸ਼ੁਰੂ। ਆਹ ਲੰਬੜਦਾਰ ਹੁਣ ਆਇਆ, ਦੇਖ ਲਓ। ਆਹ ਲੰਬੜਦਾਰ ਹੁਣ ਆਇਆ, ਈਦ ਮਨਾ ਕੇ ਆਇਆ ਇਹ।
ईद मना के आया, बकरीद में घर जाना है की।
ਬਾਈ ਲਵਾਈ ਇੱਕ ਨੰਬਰ ਰੱਖਣਾ, ਕਹਿਣੇ ਦਾ ਲੋੜ ਨਾ ਪਵੇ, ਠੀਕ ਆ?
ਲਵਾਈ ਰਹੇਗਾ।
ਹਾਂ, ਮੈਂ ਰੇਹ ਪਾਉਣਾ, ਫਿਰ ਪਤਾ ਲੱਗ ਜਾਣਾ ਵੀ ਲਵਾਈ ਵਧੀਆ ਕਰਿਆ ਹੋਇਆ ਕਿ ਘਟੀਆ।
ठोक के गिट्ठा मारूंगा।
ਰੇਹ ਮੈਂ ਹੀ ਪਾਉਣਾ ਵਿੱਚ।
कोई ना, चाहे जो मर्जी पाओ।
ਚੱਕ ਦੋ ਕੰਮ।
चलो, टेकन, टेकन, देखै छी। हैं? हाँक दो ओकरो के, हाँक दो ना, फिर के
ਖਾ ਲਓ, ਖਾ ਲਓ, ਲੱਡੂ ਖਾ ਲਓ, ਮੱਥਾ ਟੇਕੋ। ਹਾਂ, ਆ ਜਾਓ, ਆ ਜਾਓ।
ठोक के बीत देने जेतै। ई लगा।
ਲੈ ਵੀ, ਲੱਗੇ ਮੱਥਾ ਟੇਕਣ ਬੰਦੇ।
मत्था टेकन लग गया। बुजुर्ग आदमी, आदमी भी ठीक है।
ਹਾਂ। ਪਾਣੀ ਵੀ ਜ਼ਰੂਰੀ ਕਹਿੰਦੇ ਨਾਲ। ਇਹ ਮੱਥਾ ਆਪਣਾ ਟੇਕਦੇ ਆ।
हाँ, हाँ।
ਠੀਕ ਆ?
हाँ, ठीक है।
ਵਰਤਾ ਦੋ, ਦੇ ਦੋ ਸਭ ਨੂੰ।
दो सरदार का।
ਕੋਈ ਗੱਲ ਨਹੀਂ, ਖਾਓ ਤੁਸੀਂ।
ना, ना, पहले आप लो एक।
ਨਾ, ਨਾ, ਲਓ ਤੁਸੀਂ, ਕੋਈ ਬਾਤ ਨਹੀਂ।
बात नहीं। सब तो हम लोग है ही है। चमड़ू।
ਖਾਓ ਤਾਜ਼ਾ ਲੱਡੂ ਐਨ।
ਤਾਜ਼ਾ ਹੈ।
ਲਾਂਗਰੀ ਜੋਗਾ ਰੱਖ ਲਿਓ।
ਹੈਗਾ।
ਲਾ ਰਹੇ ਹੈਂ ਬਾਈ ਬੰਦੇ, ਚਾਹ ਲੈ ਕੇ ਆਏ ਹੁਣ ਆਪਾਂ ਇਹਨਾਂ ਦੀ 10 ਵਜੇ ਵਾਲੀ।
ਚਾਹ ਲੈ ਕੇ?
ਹਾਂ।
ਦੇਖ ਲਓ ਆਪਣਾ ਜੀਰੀ ਕਿੰਨਾ ਵਧੀਆ ਹੈਗਾ।
ਜੀਰੀ ਵਧੀਆ ਲੱਗੂਗਾ ਹਲੇ, ਜਾਂ ਰੇਹ ਪਾਉਂਗਾ ਵਿੱਚ ਫਿਰ ਪਤਾ ਲੱਗੂ। ਵੀ ਆਪਣਾ ਨਾਮ ਲਿਖ ਲਿਓ, ਕਿਹੜੇ ਨੇ ਕਿਹੜੀ ਫਾਂਟ ਲਾਈ ਹੋਈ ਆ, ਨਿਸ਼ਾਨੀ ਰੱਖਿਓ। ਫਿਰ ਨਾ ਕਿ ਉਹ ਬੰਦਾ ਲਾਉਂਦਾ ਸਿੱਧੀ, ਉਹ ਲਾਉਂਦਾ ਤਾ।
ਨਹੀਂ, ਮਾੜਾ ਮੋਟਾ ਇੱਕ ਆਧ ਬੰਦਾ ਚਲੋ।
ਇੱਕ ਅੱਧਾ ਬੰਦਾ ਦੇਖ ਲੈ ਬਾਈ, ਆਪੇ ਕਹਿੰਦਾ ਇੱਕ ਅੱਧਾ ਬੰਦਾ, ਕਹਿੰਦਾ ਮਾੜਾ ਮੋਟਾ ਹੋ ਜਾਂਦਾ ਲੈ।
ये देख लो, उंगली बराबर है।
ਨਾ ਹੋਵੇ ਉਂਗਲੀ ਬਰਾਬਰ, ਬੰਦੇ ਤਾਂ ਬਰਾਬਰ ਹੈਗੇ ਤੁਸੀਂ।
ਕਹੀ ਲੈ, ਸਬਕੋ ਬਰਾਬਰ।
ਪੈਸੇ ਤਾਂ ਬਰਾਬਰ ਹੀ ਵੰਡਣੇ ਤੁਸੀਂ, ਘੱਟ ਵੱਧ ਵੰਡਦੇ, ਇਹ ਦੱਸੋ।
ਮਾੜਾ ਮੋਟਾ ਇਧਰ ਉਧਰ ਹੋਗਾ।
ਹਾਂ, ਕਾਹਤੇ ਹੋਗਾ ਇੱਧਰ ਉੱਧਰ? ਆ ਆਉਂਦਾ ਲੰਬੜਦਾਰ ਹੁਣ।
ਟੈਨਸ਼ਨ ਮਤ ਲਓ।
ਆ ਲੰਬੜਦਾਰ ਆ ਹੁਣ ਆਹ। ਆ ਆਉਂਦਾ ਤੁਸੀਂ। ਪਹਿਲਾਂ ਇਹ ਦੋ ਤਿੰਨ ਦਿਨ ਇਹ ਉਹ ਦੂਆ ਬੰਦਾ ਰਿਹਾ, ਹੁਣ ਇਹ ਆ। ਤੂੰ ਹੀ ਆ ਹੁਣ? ਤੂੰ ਹੀ ਆ ਹੁਣ?
ये है ये।
ਕਿਹੜਾ?
हाँ, काले वाले।
ਇਹ ਆਉਂਦਾ ਆਹ।
हाँ, ਨੰਬਰਦਾਰ ਦੂਜਾ।
ਆਹਾ।
ਆ ਚਾਹ ਪੀ ਲੈ।
ਲੱਡੂ ਖਿਲਾਤੇ, ਕਹਿੰਦੇ ਬਰਫੀ ਚਾਹੀਦਾ ਤਾ। ਕਿਹੜਾ ਕਹਿੰਦਾ ਤਾ ਬਰਫੀ ਚਾਹੀਦਾ ਤਾ?
ਉਹ ਨੰਬਰਦਾਰ ਨੂੰ ਜੋ ਘਰ ਸੇ ਆਇਆ।
ਹਾਂ, ਆ ਲਾਂਗਰੀ ਕਹਿੰਦਾ ਤਾ, ਲਾਂਗਰੀ। ਚਾਹ ਲੱਗੇ ਪੀਣ ਬਾਈ। ਗਰਮੀ ਤਾਂ ਨਹੀਂ ਹੈਗਾ?
ਗਰਮੀ ਤਾਂ ਹੈਗਾ।
ਹੈਗਾ ਏ?
ਗੁੰਮਾ ਗਰਮੀ ਹੈ, ਗੁੰਮਾ।
ਗੁੰਮਾ। ਲਓ ਜੀ ਬਾਈ, ਇੱਕ ਕਿੱਲਾ ਆਪਣਾ ਲੱਗ ਗਿਆ ਤੇ ਪਨੀਰੀ ਘਟ ਗਈ, ਅੱਜ ਪਨੀਰੀ ਲੱਗੇ ਹੋਏ ਪੱਟਣ। ਪਹਿਲਾਂ ਕੱਦੂ ਕਰਿਆ, ਬਾਕੀ ਆਪਾਂ ਸਵੇਰੇ ਕੱਦੂ ਕਰਨਾ। ਪਹੁੰਚੇ ਹੋਏ ਬੰਦੇ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲੋ ਮਾੜਾ ਜਿਹਾ।
ਫਿਰ ਕਿੱਲਾ ਲਾ ਕੇ ਹੋਰ ਦੇ ਚਲੇ ਗਏ ਹੈਂ?
ਹੋਰ ਤੇ ਕਿਸੇ ਦੇ ਨਹੀਂ, ਪਨੀਰੀ ਪੱਟਣ ਗਏ ਹੋਏ ਆਪਣੇ।
ਨਾਲੇ ਤੂੰ ਕਹਿੰਦਾ ਵੀ ਹੋਰ ਤੇ ਥੋੜਾ ਬਹੁਤਾ ਰਹਿੰਦਾ ਤਾ।
ਪਤਾ ਨਹੀਂ ਉਹਦਾ।
ਹਾਂ। ਉਹ ਪਨੀਰੀ 'ਚ ਪਾਣੀ ਹੈਗਾ ਤਾਂ ਫਿਰ ਲਾਈਟ ਆ ਗਈ ਹੈ।
ਹੋ ਦੀਪੀ?
ਵਧੀਆ, ਵਧੀਆ।
ਅੱਜ ਗੇੜਾ ਮਾਰ ਲਿਆ?
ਉਹ ਅੱਜ ਮੈਂ ਕਿਹਾ ਜਾ ਆਈਏ, ਛੁੱਟੀ ਤੀ ਐਤਵਾਰ ਦੀ।
ਕੱਲ੍ਹ ਨੂੰ ਐਤਵਾਰ।
ਕੱਲ੍ਹ ਨੂੰ ਐਤਵਾਰ ਆ। ਹਾਂ। ਛੁੱਟੀ ਤੀ ਤਾਂ ਕਰਕੇ ਗੇੜਾ ਮਾਰਨ ਆ ਗਿਆ।
ਇੱਥੇ ਮੋਹਾਲੀ ਲੱਗ ਗਿਆ?
ਮੋਹਾਲੀ ਲੱਗਿਆ।
ਕਾਹਦੇ ਜੀ?
ਉਹ ਕੰਪਨੀ 'ਚ ਲੱਗਿਆ, ਸਿਗਮਾ ਕੰਪਨੀ।
ਅੱਛਾ।
ਕਾਹਦੀ ਕੰਪਨੀ ਆ?
ਸਿਗਮਾ ਕੰਪਨੀ ਆ।
ਅੱਛਾ।
ਗੱਡੀਆਂ ਦੇ ਪਾਰਟ ਬਣਦੇ ਆ ਬਰੀਕ।
ਠੀਕ ਆ।
ਅੱਛਾ।
ਬਰੀਕੀ ਪਾਰਟ ਬਣਦਾ।
ਵਧੀਆ ਫਿਰ।
ਆਡੀਆਂ, ਥਾਰਾਂ, ਇਹਨਾਂ ਦੇ ਬਣਦੇ।
ਨਾਲੇ ਕਹਿੰਦੇ ਫਿਰ ਮੋਰਿੰਡੇ ਲੱਗ ਜਾਣੀ ਆ।
ਮੋਰਿੰਡੇ ਆ ਜਾਣਾ, ਹਾਂ, 2 ਮਹੀਨੇ ਤੱਕ।
ਮੋਰਿੰਡੇ ਬਾਈਪਾਸ ਪਰ ਆ ਜਾਣੀ ਮੈਨੂੰ ਲੱਗਦਾ।
ਹਾਂ, ਮੋਰਿੰਡੇ ਬਾਈਪਾਸ।
ਹੈਨਾ?
ਹਾਂ, ਮੜੌਲੀ ਕੋਲ।
ਇਹ ਸ਼ਿਫਟ ਕਰ ਦੇਣੀ ਹੈ।
ਉੱਥੇ ਤੇ ਇੱਥੇ ਆ ਜਾਣੀ।
ਉੱਥੇ ਤੇ ਇੱਥੇ ਆ ਜਾਣੀ, ਹਾਂ।
ਵਧੀਆ, ਵਧੀਆ।
ਰੋਜ਼ ਜਾਣਾ ਫਿਰ?
ਦਈ ਜਾਂਦੇ ਆ 14, 15 ਹਜ਼ਾਰ, 14।
ਰੋਜ਼ ਜਾਣਾ ਫਿਰ? ਰੋਜ਼ ਜਾਣਾ?
ਅਪ ਡਾਊਨ, ਹਾਂ, ਰੋਜ਼ ਡੇਲੀ।
ਅੱਛਾ, 8 ਘੰਟੇ।
ਠੀਕ ਆ, ਵਧੀਆ।
8 ਘੰਟੇ। ਰੋਟੀ ਪਾਣੀ ਵਧੀਆ ਉਹਨਾਂ ਦਾ।
ਅੱਛਾ, ਰੋਟੀ
ਨੰਬਰ ਰੋਟੀ ਪਾਣੀ, ਹਾਂ।
ਅੱਛਾ।
300 ਰੁਪਏ ਰੋਟੀ ਦੇ ਕੱਟਦੇ ਆ।
ਅੱਛਾ।
ਬਸ ਮਹੀਨੇ ਦਾ?
ਮਹੀਨੇ ਦਾ।
ਅੱਛਾ, ਨਹੀਂ ਤਾਂ 70-80 ਰੁਪਏ ਤਾਂ ਮੁੰਡੇ ਦੇ ਨੇ।
ਹਾਂ।
ਇੱਕ ਦਿਨ ਦੇ।
ਪਰ ਰੋਟੀ ਪਾਣੀ ਮੈਂ ਕਹਿੰਦਾ ਜਗ੍ਹਾ ਨਹੀਂ ਹੁੰਦੀ ਰੋਟੀ ਰੱਖਣ ਨੂੰ, ਇੰਨਾ ਖਾਣਾ ਪੀਣਾ ਹੁੰਦਾ ਵਧੀਆ।
ਅੱਛਾ।
ਅੱਛਾ, ਤੇ ਕੰਪਨੀ ਦਾ ਤਾਂ ਐਂ ਹੁੰਦਾ।
ਕੰਪਨੀ ਦਾ ਫਰਕ ਹੁੰਦਾ।
ਮੋਹਾਲੀ ਕਿੱਥੇ ਕਾ?
ਇਹ ਉਹਦੇ ਕੋਲ ਆ ਚੀਮਾ ਚੌਂਕ।
ਅੱਛਾ, ਉਹਦੇ ਇੰਡਸਟਰੀਅਲ
ਜਿਹੜਾ ਆਪਣਾ, ਹਾਂ, ਹਵਾਈ ਅੱਡਾ ਉਧਰ ਨੂੰ ਰੋਡ ਆ।
ਹਾਂ, ਹਾਂ।
ਉਧਰ ਨੂੰ ਆ।
ਅੱਛਾ।
ਹੋਰ?
ਠੀਕ ਆ।
ਬਾਕੀ ਫਿਰ ਉਹਨੂੰ ਪਾਣੀ ਛੱਡਤਾ ਹੈ। ਡਿੱਗੀ ਤਾਂ ਬਣਾ ਦਿੱਤੀ ਸੀ।
ਕਿਹੜੀ?
ਆਹੋ, ਜਿਹੜੀ ਫੁੱਟੀ ਵੀ ਤੀ।
ਬਣਾ ਤੀ।
ਯਾਰ ਵਧੀਆ ਹੋ ਗਿਆ। ਗੋਲੇ ਬਣਾਈ ਹੈ।
ਗੋਲ।
ਨਾ, ਵਧੀਆ।
ਕਹਿੰਦਾ ਮਿਸਤਰੀ, ਕਹਿੰਦਾ ਕਾਢ ਕਿਹਨੇ ਕੱਢੀ ਤੀ ਗੋਲ ਚਵੱਚੀ ਬਣਾਉਣੇ ਦੀ?
ਕਹੇਗਾ ਤਾਂ ਇੱਕ
ਮੈਂ ਮਿਸਤਰੀ ਨਹੀਂ, ਇੱਕ ਸਾਡਾ ਬੰਦਾ ਹੀ ਤਾਂ।
ਨਾ, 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 ਮਿਸਤਰੀ ਨੇ ਕਹਿੰਦਾ, ਮਿਸਤਰੀ ਨੇ ਕਿਹਾ, ਕਹਿੰਦਾ ਗੋਲ ਬਣਾ ਦੇਣਾ। ਮੈਂ ਚੱਲ ਗੋਲ ਬਣਾ ਦੇ। ਆਪਾਂ ਨੇ ਪਹਿਲਾਂ ਚੌਰਸ ਨਹੀਂ ਬਣਾਈਆਂ ਵੀਆਂ।
ਉਹ ਆਹ ਤਾਂ ਗੋਲ ਸਾਰੀਆਂ ਬਣਵਾਈਆਂ ਦੀਆਂ।
ਹਾਂ।
ਤੈਂ ਹੀ ਕਹਿ ਕੇ ਬਣਵਾਈਆਂ।
ਮੈਂ ਕਾਹਨੂੰ ਕਿਹਾ, ਉਹਨੇ ਹੀ ਕਿਹਾ, ਕਹਿੰਦਾ ਗੋਲ
ਖੜਮੀ ਇੱਟ, ਖੜਮੀ ਇੱਟ।
ਕਹਿੰਦਾ ਇੱਟ ਘੱਟ ਲੱਗੂਗੀ। ਚੱਲ ਮੈਂ ਕਿਹਾ ਬਣਾ ਦੇ। ਇੱਟ ਤਾਂ ਉਦੋਂ ਉੱਪਰ ਵੀ ਘੱਟੇ ਲੱਗਣੀ ਸੀ। ਜਾਂ 10-12 ਇੱਟਾਂ ਹੋਰ ਲੱਗਣੀ ਤੇ ਵੱਧ ਤੇ ਵੱਧ।
ਸਪੋਰਟ ਨਹੀਂ ਰਹਿੰਦੀ, ਪਾਣੀ ਧੱਕ ਮਾਰਦਾ, ਪਾੜਦੀ ਆ ਫਿਰ।
ਹੈ ਜੱਗੇ?
ਤਾਂ ਹੀ ਪੱਟੀ ਆ।
ਕਿੰਨਾ ਕੁ ਪੈ ਲਿਆ?
ਮੀਂਹ ਥੋੜਾ ਜਿਹਾ ਹੀ ਆ, ਛੜਕਾ ਹੀ ਆ।
ਸਾਡੇ ਕਨੀ ਜ਼ਿਆਦਾ। ਸਾਡੇ ਕਨੀ ਜ਼ਿਆਦਾ, ਖੈੜ ਕਨੀ ਜਮੀ ਮੀਂਹ ਨਹੀਂ ਹੈਗਾ।
ਅੱਛਾ।
ਹਾਂ।
ਪਰ ਰੋਪੜ ਜ਼ਿਲ੍ਹੇ 'ਚ ਦੱਸਿਆ ਵੀ ਜ਼ਿਆਦਾ।
ਹਾਂ, ਇੱਧਰ ਹੀ ਰੋਪੜ ਜ਼ਿਲ੍ਹੇ 'ਚ ਦੱਸਿਆ ਤਾ।
ਬਾਕੀ ਹੁਣ ਤਾਂ 26-27 ਦੱਸਦੇ ਆ।
26?
26-27 ਦੱਸਦੇ, ਹੁਣ ਤਾਂ ਗਰਮੀ ਦੱਸਦੇ।
ਪੜਦਾ ਜੀ ਹੋ ਗਈ।
ਵਧੀਆ, ਹੁਣ ਤਾਂ ਲਵਾਈ ਲੱਗ ਜਾਵੇ।
ਲਵਾਈ, ਹਾਂ।
ਲਵਾਈ ਲੱਗ ਜਾਵੇ।
ਲਵਾਈ ਸੁੱਕੇ ਦੀ ਉਹ ਆ।
ਲਵਾਈ ਸੁੱਕੇ ਦੀ ਆ।
ਹਾਂ, ਮੀਂਹ ਤਾਂ ਫੇਰ ਪਈ ਜਾਵੇ।
ਫੇਰ ਵੱਟਾਂ ਤੋੜੂ।
ਵੱਟਾਂ ਤੋੜੂਗਾ ਫਿਰ, ਹਾਂ।
ਨਾਲੇ ਫੇਰ ਡੱਕਾ ਵੀ ਤੁਰ ਜਾਂਦਾ।
ਡੱਕਾ ਤੁਰ ਜਾਂਦਾ।
ਬਈਆਂ ਨੂੰ ਵੀ ਉਹ ਰਹਿੰਦਾ ਫਿਰ।
ਸਾਡੇ ਕਨੀ ਤਾਂ ਅੱਧ ਚਲੇ ਗਿਆ ਕੰਮ ਜੀਰੀ।
ਅੱਛਾ, ਖਿੱਚਿਆ ਪਿਆ ਕੰਮ।
ਖਿੱਚਿਆ ਪਿਆ ਕੰਮ ਲੋਕਾਂ।
ਤੁਸੀਂ ਲਾਤੀ ਤੁਸੀਂ?
ਅਸੀਂ ਨਹੀਂ ਲਾਈ।
ਹਾਂ।
ਨਾ, ਨਾ, ਬਾਏ ਆ ਖੇਤਾਂ।
ਅੱਛਾ, ਵਧੀਆ, ਲੇਟ ਹੀ ਚਾਹੀਦੀ ਆ। ਥੋੜੀ ਉਹ ਆ। ਪਨੀਰੀ ਹਾਲੇ ਛੋਟੀ ਹੋਣੀ।
ਛੋਟੀ ਆ।
ਉਹ ਇੱਧਰ ਸਿਸਵਾਂ ਰੋਡ ਕਹਿੰਦੀ ਸਾਰੇ ਲਵਾਈ ਚੱਲਦੀ ਆ, ਨਾਲੇ ਮਾੜਾ ਮਾੜਾ ਪਾਣੀ। ਹੋਰ ਕਿੱਲਿਆਂ ਦੇ ਕਿੱਲੇ ਠੋਕੇ ਪਏ ਨੇ।
ਇਹ ਮੀਂਹ ਪਏ ਤੇ ਲਾਉਣੀ ਚਾਹੀਦੀ।
ਮੀਂਹ ਪਏ ਤੇ ਲਾਉਣੀ ਚਾਹੀਦੀ, ਹਾਂ।
ਹਾਂ, ਆ ਤਾਂ ਬਾਈ ਸਾਡੇ ਇੱਧਰ ਸਾਰਾ ਪਾਣੀ ਆਉਂਦਾ, ਆਹ ਖੇਤਾਂ ਚੋਂ ਲੰਘਦਾ, ਇਹਦੇ ਕਰਕੇ ਲਵਾਈ ਸ਼ੁਰੂ ਕਰਤੀ ਆਪਾਂ।
ਪਿਛਲੇ ਸਾਲ ਫਲੱਡ ਆ ਗਿਆ।
ਪਿਛਲੇ ਸਾਲ ਸਾਡੇ ਲੇਟ ਹੋ ਗਏ, ਲੋਟੇ ਨਹੀਂ ਆਇਆ ਕੰਮ। ਨਾ ਰੇਹ ਪਿਆ, ਰੇਹ ਵੀ ਅਸੀਂ ਪਾਣੀਆਂ 'ਚ ਪਾਉਂਦੇ ਰਹੇ ਹਾਂ, ਪਾਣੀ ਉਹ ਚੱਲੀ ਜਾਂਦਾ ਉਰੇ ਤਾਂ।
ਸਾਰਾ ਪਾਣੀ ਆਉਂਦਾ ਉੱਪਰ।
ਇੱਧਰ ਸਾਰੇ ਖੇਤਾਂ ਦਾ, ਮਨਸੂਬੇ ਤੱਕ ਦਾ ਪਾਣੀ ਇੱਥੇ ਨੂੰ ਆਉਣਾ।
ਉਰੇ ਨੂੰ ਆਉਂਦਾ।
ਸਾਡੇ ਰਾਣ ਮਾ ਨਿਕਲੇ ਸਾਰਾ ਪਾਣੀ।
ਅੱਛਾ। ਠੀਕ ਆ। ਇੱਕ ਭਾਣਜਾ ਚਲੇ ਗਿਆ, ਡੈਡੀ ਦਾ ਭਾਣਜਾ ਆਇਆ ਹੋਇਆ ਭਾਈ ਅੱਜ।
ਇਹ ਖਾਬੜੇ ਅੱਜ ਗਏ?
ਕੱਲ ਗਏ ਆ।
ਅੱਛਾ, ਕੱਲ।
ਮਨਿੰਦਰ ਨਹੀਂ।
ਮਨਿੰਦਰ ਨੂੰ।
ਉਹ ਤਾਂ ਕੰਮ ਨੂੰ ਧੱਕੜ ਆ।
ਮੈਂ ਪੂਰਾ।
ਕੰਮ ਨੂੰ ਤਾਂ ਕਹਿੰਦਾ ਵੀ ਮੈਨੂੰ
ਕਹਿੰਦਾ ਹੜ ਪਿੱਛੇ ਕਹੀ ਫੜਾ ਦੇ ਉਹਨੂੰ।
ਕਹੀ ਫੜਾ।
ਜਾ ਕੇ ਕਹਿੰਦਾ ਮੂੰਗਫਲੀ ਲੱਗ ਗਿਆ ਕੱਢਣ ਕੱਚੀ। ਕਹਿੰਦਾ ਬੀਜਣੀ ਆ ਮੈਂ।
ਅੱਛਾ।
ਹਾਂ, 5-6 ਕਿਲੋ ਮੂੰਗਫਲੀ ਕਹਿੰਦਾ ਕੱਚੀ ਲੈ ਕੇ ਬਹਿ ਗਿਆ।
ਵੀ ਮੂੰਗਫਲੀ ਬੀਜਣੀ।
ਹਾਂ।
ਹੁਣ ਬੀਜ ਹੋਊਗੀ?
ਹਾਂ।
ਅੱਜ ਨਾ ਬੀਜ ਹੁੰਦੀ।
ਹੋਰ।
ਅੱਛਾ।
ਕਹਿੰਦਾ ਮੈਂ ਕਿਹਾ ਨਦੀ ਕੰਨੀ ਬੀਜਦੇ ਰੇਤੇ 'ਚ। ਰੇਤੇ 'ਚ ਹੁੰਦੀ ਹੈ।
ਪੂਰਾ ਗਿਆਨ ਆ ਉਹਨੂੰ ਗੱਲਾਂ ਦਾ।
ਜਿਹੜੀ ਜਿਹੜੀ ਮਰਜ਼ੀ ਗੱਲ ਦਾ ਪੂਰਾ।
ਖੇਤੀਬਾੜੀ ਦਾ ਪੂਰਾ ਗਿਆਨ ਆ।
ਨੌਲੇਜ ਬਹੁਤ ਆ।
ਨੌਲੇਜ ਜ਼ਿਆਦਾ।
ਬਾਕੀ ਦੂਏ ਨੂੰ ਵੀ ਇੱਕਣੇ ਹੋ ਜਾਣੀ ਹੈ, ਤੇਗਵੀਰ ਨੂੰ ਵੀ।
ਤੇਗਵੀਰ ਨੂੰ ਵੀ, ਹਾਂ।
ਉਹ ਵੀ ਰਾਟ ਪਾਉਂਦਾ ਹੁਣ ਦੇਖ ਕੇ।
ਚੁਸਤ ਹੋ ਗਿਆ।
ਮੈਂ ਤੁਰਨ ਨਹੀਂ ਲੱਗਿਆ, ਰੁੜਦਾ ਹਾਲੇ।
ਅੱਛਾ।
ਲੱਗ ਜੇ 2 ਮਹੀਨੇ ਹੀ।
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।